Immigration, Refugees and Citizenship Canada ਨੇ 2025 ਦੇ ਆਪਣੇ ਨਵੇਂ express entry draw ਦਾ ਐਲਾਨ ਕੀਤਾ ਹੈ। ਅੱਜ ਦਾ express entry draw ਮਹੀਨੇ ਦਾ ਚੌਥਾ ਡਰਾ ਹੈ। ਅੱਜ ਦਾ ਡਰਾ 10 ਜੂਨ ਨੂੰ ਇੱਕ ਛੋਟੇ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਡਰਾ, 4 ਜੂਨ ਨੂੰ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਦੇ ਕਿੱਤਿਆਂ ਦੀ ਸ਼੍ਰੇਣੀ ਲਈ ਦੂਜਾ ਡਰਾ ਤੇ 2 ਜੂਨ ਨੂੰ ਇੱਕ ਹੋਰ PNP ਡਰਾ ਤੋਂ ਬਾਅਦ ਆਇਆ ਹੈ। ਮਾਹਿਰਾਂ ਨੇ ਇਹ ਅੰਦਾਜ਼ਾ ਲਾਇਆ ਸੀ ਕਿ ਅਗਲਾ ਡਰਾ ਸੰਭਾਵੀ ਤੌਰ ਤੇ 530 CRS score ਦੇ ਆਸ-ਪਾਸ ਰਹਿਣ ਵਾਲਾ ਹੈ। ਹੁਣ ਤੱਕ IRCC ਨੇ 2025 ਦੇ ਵਿੱਚ express entry ਸਿਸਟਮ ਦੇ ਰਾਹੀਂ 38,342 ITA ਜਾਰੀ ਕੀਤੇ ਨੇ। ਬਾਕੀ express entry ITA CEC ਉਮੀਦਵਾਰਾਂ, ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਤੇ express entry ਦੀਆਂ ਤਰਜੀਹੀ ਸ਼੍ਰੇਣੀਆਂ 'ਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। Immigration, Refugees and Citizenship Canada ਨੇ 2025 ਦੇ ਆਪਣੇ ਨਵੇਂ express entry draw ਦਾ ਐਲਾਨ ਕੀਤਾ ਹੈ। ਇਮੀਗ੍ਰੇਸ਼ਨ ਵਿਭਾਗ ਨੇ Canadian experience class, ਜਿਹਨੂੰ CEC ਕਿਹਾ ਜਾਂਦਾ ਆ, ਉਹਦੇ ਉਮੀਦਵਾਰਾਂ ਲਈ ਇੱਕ ਟਾਰਗੇਟਡ ਡਰਾ ਦੇ ਵਿੱਚ 3000 ITA ਜਾਰੀ ਕੀਤੇ ਨੇ। ਅੱਜ ਦਾ express entry draw ਮਹੀਨੇ ਦਾ ਚੌਥਾ ਡਰਾ ਹੈ ਤੇ ਇਹ ਕੈਨੇਡਾ ਦੇ ਨਵੇਂ ਇਮੀਗ੍ਰੇਸ਼ਨ ਮੰਤਰੀ ਦੇ ਅਧੀਨ ਪਹਿਲਾ ਵੱਡਾ ਅਤੇ CEC ਡਰਾ ਵੀ ਹੈ। ਅੱਜ ਦਾ ਡਰਾ 10 ਜੂਨ ਨੂੰ ਇੱਕ ਛੋਟੇ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਡਰਾ, 4 ਜੂਨ ਨੂੰ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਦੇ ਕਿੱਤਿਆਂ ਦੀ ਸ਼੍ਰੇਣੀ ਲਈ ਦੂਜਾ ਡਰਾ ਤੇ 2 ਜੂਨ ਨੂੰ ਇੱਕ ਹੋਰ PNP ਡਰਾ ਤੋਂ ਬਾਅਦ ਆਇਆ ਹੈ। ਇਸ ਦੇ ਲਈ ਘੱਟੋ ਘੱਟ CRS score 529 ਰੱਖਿਆ ਗਿਆ ਹੈ। ਇਸ ਤੋਂ ਇਲਾਵਾ ਇਹਦੇ ਲਈ ਯੋਗ ਹੋਣ ਲਈ ਲਾਜ਼ਮੀ ਹੈ ਕਿ ਯੂਨੀਵਰਸਲ ਕੋਆਰਡੀਨੇਟਡ ਟਾਈਮ 28 ਸਤੰਬਰ 2024 ਨੂੰ ਸ਼ਾਮ 6:06 ਤੋਂ ਪਹਿਲਾਂ ਇੱਕ express entry ਉਮੀਦਵਾਰ ਪ੍ਰੋਫਾਈਲ ਬਣਾਈ ਹੋਵੇ। ਇੱਥੇ ਇਹ ਵੀ ਦੱਸ ਦਈਏ ਕਿ ਪਿਛਲੇ CEC ਡਰਾ ਮੌਕੇ ਹੀ ਮਾਹਿਰਾਂ ਨੇ ਇਹ ਅੰਦਾਜ਼ਾ ਲਾਇਆ ਸੀ ਕਿ ਅਗਲਾ ਡਰਾ ਸੰਭਾਵੀ ਤੌਰ ਤੇ 530 CRS score ਦੇ ਆਸ-ਪਾਸ ਰਹਿਣ ਵਾਲਾ ਹੈ ਤੇ ਜਾਂ ਫਿਰ CEC ਉਮੀਦਵਾਰਾਂ ਜਾਂ 370 ਤੋਂ 410 ਦੇ ਆਸ-ਪਾਸ ਘੱਟ ਸਕੋਰ ਵਾਲੇ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਟਾਰਗੇਟ ਕਰੇਗਾ। ਹੁਣ ਤੱਕ IRCC ਨੇ 2025 ਦੇ ਵਿੱਚ express entry ਸਿਸਟਮ ਦੇ ਰਾਹੀਂ 38,342 ITA ਜਾਰੀ ਕੀਤੇ ਨੇ। ਇਸ ਸਾਲ express entry ਸਿਸਟਮ ਨੇ ਮੁੱਖ ਤੌਰ ਤੇ PNP ਉਮੀਦਵਾਰਾਂ ਤੇ ਕੇਂਦਰਿਤ ਡਰਾ ਕੱਢੇ ਨੇ। ਬਾਕੀ express entry ITA CEC ਉਮੀਦਵਾਰਾਂ, ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਤੇ express entry ਦੀਆਂ ਤਰਜੀਹੀ ਸ਼੍ਰੇਣੀਆਂ 'ਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ।
CEC Canada ਦੀਆਂ ਫੈਡਰਲ ਅਤੇ ਪ੍ਰੋਵਿੰਸ਼ੀਅਲ ਸਰਕਾਰਾਂ ਦੁਆਰਾ ਇੱਕ ਤਾਲਮੇਲ ਵਾਲੇ ਯਤਨ ਦਾ ਹਿੱਸਾ ਏ ਤਾਂ ਜੋ ਹੋਰ ਟੈਂਪਰੇਰੀ ਫੋਰਨ ਵਰਕਰਸ ਅਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਕੈਨੇਡਾ 'ਚ ਸਥਾਈ ਤੌਰ ਤੇ ਵਸਣ ਲਈ ਉਤਸ਼ਾਹਿਤ ਕੀਤਾ ਜਾ ਸਕੇ। ਇਹ ਵਿਦੇਸ਼ੀ ਨਾਗਰਿਕਾਂ ਜੋ ਕੈਨੇਡਾ 'ਚ ਪ੍ਰਵਾਸ ਕਰਨ 'ਚ ਦਿਲਚਸਪੀ ਰੱਖਦੇ ਨੇ ਵਿਚਕਾਰ ਇੱਕ ਵਿਨ-ਵਿਨ ਰਿਲੇਸ਼ਨਸ਼ਿਪ ਨੂੰ ਵੀ ਦਰਸਾਉਂਦਾ ਆ। IRCC, statistics Canada ਤੇ ਹੋਰ ਰਿਪਿਊਟਡ ਸੋਰਸਸ ਦੁਆਰਾ ਕੀਤੀ ਗਈ ਖੋਜ ਲਗਾਤਾਰ ਇਹ ਦਰਸਾਉਂਦੀ ਹੈ ਕਿ ਸਕਿਲਡ ਵਰਕਰ ਕੈਂਡੀਡੇਟਸ ਕੋਲ ਜੇਕਰ ਦੇਸ਼ ਦੇ ਵਿੱਚ ਰਹਿਣ ਦਾ ਪਹਿਲਾਂ ਦਾ ਤਜਰਬਾ ਹੈ ਤਾਂ ਉਹ ਕੈਨੇਡੀਅਨ ਜੌਬ ਮਾਰਕੀਟ 'ਚ ਏਕੀਕ੍ਰਿਤ ਹੋਣ 'ਚ ਵਧੇਰੇ ਸਫਲ ਹੁੰਦੇ ਨੇ। ਕੈਨੇਡੀਅਨ ਤਜਰਬੇ ਵਾਲੇ ਉਮੀਦਵਾਰਾਂ ਲਈ ਇੱਕ ਫਾਇਦਾ ਇਹ ਹੈ ਕਿ ਉਹਨਾਂ ਨੂੰ express entry 'ਚ ਵਰਤੇ ਗਏ CRS ਦੇ ਤਹਿਤ ਵਧੇਰੇ ਅੰਕ ਦਿੱਤੇ ਜਾਂਦੇ ਨੇ, ਜਿਹੜੇ ਕਿ PR ਲਈ ਅਰਜ਼ੀ ਦੇਣ ਲਈ ਸੱਦਾ ਦਿੱਤੇ ਜਾਣ ਦੀ ਸੰਭਾਵਨਾ ਨੂੰ ਹੋਰ ਜ਼ਿਆਦਾ ਬਿਹਤਰ ਬਣਾਉਂਦਾ ਹੈ। ਇੱਕ ਹੋਰ ਫਾਇਦਾ ਇਹ ਹੈ ਕਿ express entry ਰਾਹੀਂ ਚੁਣੇ ਗਏ ਇਹਨਾਂ CEC ਬਿਨੈਕਾਰਾਂ ਨੂੰ ਆਮ ਤੌਰ ਤੇ 6 ਮਹੀਨਿਆਂ ਦੇ ਅੰਦਰ ਹੀ ਸਥਾਈ ਨਿਵਾਸ ਪ੍ਰਾਪਤ ਹੁੰਦਾ ਹੈ। ਇਸ ਤੋਂ ਇਲਾਵਾ CEC ਉਮੀਦਵਾਰਾਂ ਨੂੰ ਦੂਜੇ ਦੋ express entry ਪ੍ਰੋਗਰਾਮਾਂ ਦੇ ਉਮੀਦਵਾਰਾਂ ਦੇ ਉਲਟ PR ਲਈ ਅਰਜ਼ੀ ਦਿੰਦੇ ਸਮੇਂ IRCC ਨੂੰ ਸੈਟਲਮੈਂਟ ਫੰਡਾਂ ਦਾ ਸਬੂਤ ਦਿਖਾਉਣ ਦੀ ਲੋੜ ਨਹੀਂ ਪੈਂਦੀ। ਫਿਲਹਾਲ ਅਸੀਂ ਦਰਸ਼ਕਾਂ ਨੂੰ ਔਰ ਕੈਨੇਡਾ ਆਉਣ ਜਾਂ PR ਲੈਣ ਦੇ ਚਾਹਵਾਨਾਂ ਨੂੰ ਇਸ ਗੱਲ ਦੀ ਹਮੇਸ਼ਾ ਸਲਾਹ ਦਿੰਨੇ ਆ, ਜਾਣਕਾਰੀ ਦਿੰਨੇ ਆ ਕਿ ਸਾਡਾ ਕੰਮ ਤੁਹਾਡੇ ਤੱਕ ਖਬਰ ਪਹੁੰਚਾਉਣਾ ਜਾਂ ਜਾਣਕਾਰੀ ਪਹੁੰਚਾਉਣਾ ਆ। ਜੇਕਰ ਤੁਸੀਂ ਕੈਨੇਡਾ ਆਣ ਕੇ ਵਸਣਾ ਚਾਹੁੰਦੇ ਹੋ, ਆਪਣੀ ਫਾਈਲ ਲਗਾਉਣਾ ਚਾਹੁੰਦੇ ਹੋ, ਤੇ ਜ਼ਰੂਰੀ ਹੋ ਜਾਂਦਾ ਹੈ ਕਿ ਕਾਨੂੰਨੀ ਮਾਹਿਰਾਂ ਦੇ ਨਾਲ, ਇਮੀਗ੍ਰੇਸ਼ਨ ਮਾਹਿਰਾਂ ਦੇ ਨਾਲ ਤੁਸੀਂ ਰਾਬਤਾ ਜ਼ਰੂਰ ਬਣਾਓ, ਕਿਉਂਕਿ ਦਸਤਾਵੇਜ਼ਾਂ ਦੇ ਵਿੱਚ ਕਿਤੇ ਵੀ ਕੋਈ ਕਮੀ ਜਿਹੜੀ ਆ ਉਹ ਨਹੀਂ ਰਹਿਣੀ ਚਾਹੀਦੀ ਆ। ਤੁਹਾਡਾ ਸੁਪਨਾ ਪੂਰਾ ਹੋਣਾ ਚਾਹੀਦਾ। ਇਹਦੇ ਨਾਲ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਸ ਗੱਲ ਦੀ ਵੀ ਦਰਖਾਸਤ ਕਰਦੇ ਹਾਂ ਕਿ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਤੁਸੀਂ ਉਹਨਾਂ ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਸੀਂ ਕੋਈ ਸੁਝਾਅ ਜਾਂ ਕੋਈ ਜਾਣਕਾਰੀ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਸਾਡੀ ਈਮੇਲ ਐਡਰੈਸ contact@tvpunjab.com ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ, ਕਿਉਂਕਿ ਸਾਡੀ ਕੋਸ਼ਿਸ਼ ਹਮੇਸ਼ਾ ਬਿਹਤਰ ਤੋਂ ਬਿਹਤਰੀਨ ਹੋਣ ਦੀ ਰਹਿੰਦੀ ਹੈ। ਫਿਲਹਾਲ ਇੰਨੇ ਦੇ ਨਾਲ ਹੀ ਦਿਓ ਇਜਾਜ਼ਤ, ਦੇਖਦੇ ਰਹੋ TV Punjab.